ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਾਰੀ ਆਡੀਅੰਸ ਦਾ, ਕਿਉਂਕਿ ਸਾਰਿਆਂ ਨੇ ਬਹੁਤ ਸਪੋਰਟ ਕੀਤੀ, ਪਿਆਰ ਦਿੱਤਾ। ਤੁਸੀਂ ਸਾਰਿਆਂ ਨੇ ਬਹੁਤ ਲੋਕਾਂ ਤੱਕ ਸਾਡੀ ਗੱਲ ਨੂੰ ਲੈ ਕੇ ਗਏ ਸੀ। ਸੋ ਇਹ ਸਾਰਾ ਜੋ ਵੀ ਇਸ ਉਸ ਫਿਲਮ ਦੇ ਨਾਲ ਉਹਨੂੰ ਜੋ ਵੀ ਰਿਵਾਰਡ ਮਿਲਿਆ, ਉਹ ਸਾਰਾ ਕ੍ਰੈਡਿਟ ਆਡੀਅੰਸ ਨੂੰ ਜਾਂਦਾ। Thank you Har Har award, ਕਿਉਂਕਿ ਉਹਨਾਂ ਕਰਕੇ ਤੁਸੀਂ ਦੁਨੀਆ ਤੇ ਆਏ ਹੋ ਤੇ ਤੁਹਾਡੀ ਤਾਂ ਹਰ ਚੀਜ਼ ਹੀ ਉਹਨਾਂ ਲਈ ਹੋਣੀ ਚਾਹੀਦੀ ਹੈ।
ਹਮ, Deep Sehgal.
ਹਮ ਮੇਰਾ ਮੇਰਾ ਇਹੀ ਹੈ ਕਿ ਮੈਂ ਇੱਥੇ ਕੋਈ ਵੀ ਕਿਸੇ ਦੇ ਬਾਰੇ ਕੁਝ ਵੀ ਕਹਿ ਰਿਹਾ, ਮੈਂ ਪਹਿਲੀ ਗੱਲ ਤਾਂ ਮੈਂ ਬਲੀਵ ਹੀ ਨਹੀਂ ਕਰਦੀ ਜਿੰਨੀ ਚਿਰ ਮੈਂ ਆਪ ਅੱਖੀਂ ਨਾ ਦੇਖ ਲਾਂ ਜਾਂ ਮੈਂ ਉਸ ਚੀਜ਼ ਨਾ ਕਰ ਲਾਂ।
ਹਾਂ।
<laughs> ਮੈਨੂੰ ਸੱਚੀ ਮੈਨੂੰ ਨਾ ਆਪਦਾ ਵਰਜਨ ਹੀ ਲੱਗਦੇ ਆ ਜਾਂ ਮੈਨੂੰ ਐਂ ਲੱਗਦਾ ਕਿ ਮੈਂ ਇਹਨਾਂ ਦਾ ਵਰਜਨ ਆ।
ਓਕੇ।
ਮਤਲਬ ਜੇ ਤੁਸੀਂ ਕਹਿ ਲਓ ਕਿ ਬਸ ਇਹ ਮੇਲ ਨੇ ਤੇ ਮੈਂ ਫੀਮੇਲ ਆ, ਬਾਕੀ ਮੈਨੂੰ ਐਂ ਲੱਗਦਾ ਕਿ ਸਿਮਿਲਰ ਐਨਰਜੀ ਹੈ।
ਸਤਿ ਸ਼੍ਰੀ ਅਕਾਲ ਦੋਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਬਿਲਕੁਲ ਵਧੀਆ। ਅੱਛਾ, ਸਭ ਤੋਂ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ ਤੁਹਾਡੀ।
thank you.
ਤੁਸੀਂ ਪੁੱਛੋਗੇ ਨਹੀਂ ਕਿਸ ਚੀਜ਼ ਦੇ ਲਈ?
ਕਾਹਦੇ ਲਈ ਕਹਿਣ ਲੱਗਿਆ ਇਹ?
ਤੁਹਾਡੀ ਮੈਡਲ ਫਿਲਮ ਇੰਨੀ ਜ਼ਿਆਦਾ ਸੁਪਰ ਡੁਪਰ ਹਿੱਟ ਹੋਈ and one of my favourite film, I must say.
ਸ਼ੁ ਅੱਛਾ, ਸ਼ੁਕਰੀਆ, thank you so much, thank you, thank you ਜੀ।
ਤੁਸੀਂ ਇੰਨੀ ਸੋਹਣੀ ਪਰਫਾਰਮੈਂਸ ਦਿੱਤੀ ਉਸ ਫਿਲਮ ਦੇ ਵਿੱਚ ਐਂਡ you know ਵਾਟ, ਮੈਂ ਤੁਹਾਨੂੰ ਫੋਨ ਕਰਕੇ ਸਪੈਸ਼ਲੀ ਤੁਹਾਡੀ ਤਾਰੀਫ ਵੀ ਕੀਤੀ ਸੀ।
ਹਾਂਜੀ। ਉਹ ਅੱਛਾ, thank you, thank you so much, thank you ਜੀ।
ਹਾਂਜੀ, ਐਂਡ ਤੁਹਾਨੂੰ ਬੈਸਟ ਪ੍ਰੋਮਿਸਿੰਗ ਐਕਟਰ ਦਾ ਅਵਾਰਡ ਵੀ ਮਿਲਿਆ, ਤੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਇਸ ਖੂਬਸੂਰਤ ਜਰਨੀ ਦੇ ਲਈ?
ਓਕੇ, thank you. ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਾਰੀ ਆਡੀਅੰਸ ਦਾ, ਕਿਉਂਕਿ ਸਾਰਿਆਂ ਨੇ ਬਹੁਤ ਸਪੋਰਟ ਕੀਤੀ, ਪਿਆਰ ਦਿੱਤਾ। ਤੁਸੀਂ ਸਾਰਿਆਂ ਨੇ ਬਹੁਤ ਲੋਕਾਂ ਤੱਕ ਸਾਡੀ ਗੱਲ ਨੂੰ ਲੈ ਕੇ ਗਏ ਸੀ। ਸੋ ਇਹ ਸਾਰਾ ਜੋ ਵੀ ਇਸ ਉਸ ਫਿਲਮ ਦੇ ਨਾਲ ਉਹਨੂੰ ਜੋ ਵੀ ਰਿਵਾਰਡ ਮਿਲਿਆ, ਉਹ ਸਾਰਾ ਕ੍ਰੈਡਿਟ ਆਡੀਅੰਸ ਨੂੰ ਜਾਂਦਾ।
ਯਾ ਯਾ ਬਿਲਕੁਲ, ਜਿਹੜਾ ਤੁਹਾਨੂੰ ਅਵਾਰਡ ਮਿਲਿਆ ਹੈ, ਹੁਣੇ ਹੀ ਅਸੀਂ ਦੇਖਿਆ ਕਿ ਨਿਰਮਲ ਰਿਸ਼ੀ ਮੈਮ ਨੂੰ ਵੀ ਅਵਾਰਡ ਮਿਲਿਆ ਹੈ, ਪਦਮ ਸ਼੍ਰੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਹੈ।
ਯਾ, ਬਹੁਤ ਵੱਡੀ ਗੱਲ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਐਕਟਰਸ ਨੂੰ ਰਿਵਾਰਡਸ ਦੀ, ਅਵਾਰਡਸ ਦੀ ਕਿੰਨੀ ਕੁ ਲੋੜ ਹੁੰਦੀ ਹੈ, ਕਿੰਨੀ ਕੁ ਚਾਹਤ ਹੁੰਦੀ ਹੈ?
ਨਹੀਂ, ਲੋੜ ਦੇਖੋ, ਕਿਸੇ ਵੀ ਐਕਟਰ ਦਾ ਕੰਮ ਅਵਾਰਡ ਰਿਵਾਰਡ ਤੇ ਨਹੀਂ ਖੜਿਆ ਹੈਗਾ, ਪਰ ਜਦੋਂ ਕਿਸੇ ਨੂੰ ਰਿਵਾਰਡ ਅਵਾਰਡ ਮਿਲਦਾ ਤਾਂ ਉਹ ਇੱਕ ਮੋਟੀਵੇਸ਼ਨ ਮਿਲਦੀ ਹੈ, ਇੰਸਪੀਰੇਸ਼ਨ ਮਿਲਦੀ ਆ।
ਯਾ। ਹਮ
ਇਹਦਾ ਮਤਲਬ ਇਹ ਨਹੀਂ ਹੈ ਜੇ ਕਿਸੇ ਨੂੰ ਨਹੀਂ ਮਿਲਿਆ ਤਾਂ ਉਹ ਮਾੜਾ ਐਕਟਰ ਆ, ਇੱਦਾਂ ਦੀ ਬਿਲਕੁਲ ਗੱਲ ਨਹੀਂ ਹੁੰਦੀ।
ਹਮ ਹਮ
ਸੋ ਜਿੱਦਾਂ ਨਿਰਮਲ ਰਿਸ਼ੀ ਜੀ ਸਾਡੀ ਪੰਜਾਬੀ ਇੰਡਸਟਰੀ ਦਾ ਮਾਣ ਨੇ, ਸੋ ਡਿਜ਼ਰਵਿੰਗ ਤੇ ਹੈਗੇ ਹੀ ਹੈਗੇ ਨੇ, ਬਟ ਉਹ ਸਾਡੇ ਪੰਜਾਬੀ ਇੰਡਸਟਰੀ ਲਈ ਬਹੁਤ ਵਧੀਆ ਤੇ ਵੱਡੀ ਗੱਲ ਆ ਤੇ ਇੰਪੋਰਟੈਂਟ ਆ ਬਹੁਤ
ਹਾਂਜੀ। ਐਂਡ ਆਲਸੋ ਤੁਸੀਂ ਆਪਣਾ ਅਵਾਰਡ ਆਪਣੀ ਮਦਰ ਨੂੰ ਡੈਡੀਕੇਟ ਕੀਤਾ ਹੈ, ਬਹੁਤ ਵੱਡੀ ਗੱਲ ਹੈ।
ਜੀ। ਨਹੀਂ, thank you Har Har award, ਕਿਉਂਕਿ ਉਹਨਾਂ ਕਰਕੇ ਤੁਸੀਂ ਦੁਨੀਆ ਤੇ ਆਏ ਹੋ ਤੇ ਤੁਹਾਡੀ ਤਾਂ ਹਰ ਚੀਜ਼ ਹੀ ਉਹਨਾਂ ਲਈ ਹੋਣੀ ਚਾਹੀਦੀ ਹੈ।
ਹਮ ਯਾ Deep Sehgal, ਤੁਹਾਡੀ ਗੱਲ ਕਰਦੇ ਹਾਂ। ਇੱਕ ਛੋਟੇ ਸ਼ਹਿਰ ਤੋਂ ਕੁੜੀ ਆਪਣੇ ਅੱਖਾਂ ਦੇ ਵਿੱਚ ਇੰਨੇ ਵੱਡੇ ਵੱਡੇ ਸੁਪਨੇ ਲੈ ਕੇ ਚੰਡੀਗੜ੍ਹ ਆਈ। ਅੱਛਾ, ਉਦੋਂ ਸੋਚਿਆ ਸੀ ਕਿ ਮੈਂ ਚੰਡੀਗੜ੍ਹ ਤਾਂ ਜਾ ਰਹੀ ਹਾਂ ਤੇ ਪਹਿਲੀ ਵਾਰ ਜਾ ਰਹੀ ਹਾਂ ਤੇ ਐਕਟਰੈਸ ਬਣਨਾ ਹੈ, ਕਿਵੇਂ ਹੋਏਗਾ ਸਭ ਕੁਝ? ਕੁਝ ਡਰ ਸੀਗਾ ਮਾਈਂਡ ਦੇ ਵਿੱਚ?
ਅਮ, ਡਰ ਡਰ ਤਾਂ ਹੁੰਦਾ ਹੀ ਹੈ ਜਦੋਂ ਆਪਾਂ ਘਰੋਂ ਪੈਰ ਪੱਟਦੇ ਹਾਂ ਅਤੇ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅੱਗੇ ਕੀ ਹੈਗਾ, ਕੀ ਨਹੀਂ ਹੈਗਾ, ਪਰ ਇੰਨਾ ਪਤਾ ਸੀ ਕਿ ਕੁਛ ਕਰਨਾ ਹੈ ਜ਼ਿੰਦਗੀ ਦੇ ਵਿੱਚ। ਅਤੇ ਜਿੱਦਾਂ ਜਿੱਦਾਂ ਹੌਲੀ ਹੌਲੀ ਸਮਾਂ ਇਹਦੇ ਨਾਲ ਤੁਹਾਨੂੰ ਪਤਾ ਲੱਗਦਾ ਜਾਂਦਾ, ਤੁਹਾਨੂੰ ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਤੁਸੀਂ ਕਿਸੇ ਚੀਜ਼ ਨੂੰ ਇੰਨਾ ਜ਼ਿਆਦਾ ਮੁਹੱਬਤ ਕਰਨ ਲੱਗ ਜਾਂਦੇ ਹੋ, ਪਿਆਰ ਕਰਨ ਲੱਗ ਜਾਂਦੇ ਹੋ, ਤਾਂ ਤੁਹਾਨੂੰ ਤੁਹਾਡੇ ਲਈ ਆਪਦੇ ਆਪ ਹੀ ਰਸਤੇ ਬਣਨੇ ਸ਼ੁਰੂ ਹੋ ਜਾਂਦੇ ਆ।
ਹੂੰ
ਸੋ ਇੱਦਾਂ ਹੀ ਮੇਰੀ ਜਰਨੀ ਵੀ ਬਣੀ, ਬਸ ਆਪਣੇ ਆਪ ਹੌਲੀ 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 ਚੱਲਦੇ ਗਏ, ਚੱਲਦੇ ਗਏ, ਮਿਹਨਤ ਕਰਦੇ ਗਏ ਅਤੇ ਅੱਜ ਮੇਰੀ ਝੋਲੀ 'ਚ ਪਰਮਾਤਮਾ ਨੇ ਜੇ ਜੱਟ ਵਿਗੜ ਗਿਆ ਪਾ ਦਿੱਤੀ।
ਹਾਂ, ਤਾਂ ਤੁਸੀਂ ਲੀਡ 'ਚ ਨਜ਼ਰ ਆਉਣ ਵਾਲੇ ਹੋ ਜੈ ਰੰਧਾਵਾ ਦੇ ਨਾਲ। ਅੱਛਾ, ਇੱਕ ਬੜੀ ਖਾਸ ਗੱਲ ਹੈ, ਤੁਹਾਡੀ ਦੋਵਾਂ ਦੀ ਲਾਈਫ ਤੇ ਵੀ ਲਾਈਫ ਬੜੀ ਸਿਮਿਲਰ ਹੈ, ਹਨਾ?
ਹਾਂਜੀ ਹਾਂਜੀ।
ਤੁਸੀਂ ਦੋਵਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤੀ ਹੈ, ਬਹੁਤ ਜ਼ਿਆਦਾ ਹਾਰਡ ਵਰਕਿੰਗ ਐਕਟਰਸ ਵੀ ਹੋ, ਹਨਾ? ਕੀ ਕਹਿਣਾ ਚਾਹੋਗੇ ਆਪਣੀ ਸਟਰਗਲ ਦੇ ਬਾਰੇ?
ਸ਼ੁਕਰ ਕਰਨਾ ਚਾਹੁੰਦਾ ਪਰਮਾਤਮਾ ਦਾ ਕਿ ਅਸੀਂ ਜੋ ਵੀ ਮਿਹਨਤ ਕੀਤੀ ਆ ਉਹਦਾ ਰਿਜ਼ਲਟ ਮਿਲਿਆ।
ਹੂੰ ਹੂੰ
ਐਂਡ ਆਪਣੀ ਲਾਈਨ ਇੱਦਾਂ ਦੀ ਹੈ ਕਿ ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਇੱਕ ਜਗ੍ਹਾ 'ਤੇ ਤੁਸੀਂ ਪਹੁੰਚ ਗਏ ਅਤੇ ਤੁਸੀਂ ਤੁਹਾਨੂੰ ਐਂ ਲੱਗਦਾ ਕਿ ਤੁਸੀਂ ਕੋਈ ਜੰਗ ਜਿੱਤ ਲਈ ਆ। ਇਹ ਹਰ ਵਾਰ ਨਵਾਂ ਹੀ ਚੈਪਟਰ ਆ, ਹਰ ਵਾਰ ਨਵੀਂ ਹੀ ਲਾਈਫ ਆ।
ਹੂੰ
ਸੋ ਇਹ ਜਿੱਦਾਂ ਪੌੜੀਆਂ ਨੇ, ਸੋ ਜੇ ਜੱਟ ਵਿਗੜ ਗਿਆ ਵੀ ਸਾਡੀ ਇੱਕ ਪੌੜੀ ਆ, ਕਿਉਂਕਿ ਅਸੀਂ ਉਸ ਫਿਲਮ 'ਤੇ ਬਹੁਤ ਮਿਹਨਤ ਕੀਤੀ ਆ।
ਹੂੰ
ਉਹ ਤਾਂ ਹੀ ਉਹਦੇ ਉੱਤੇ ਆਪਾਂ ਮਤਲਬ ਪੂਰੇ ਉਤਰਾਂਗੇ ਜਦੋਂ ਲੋਕ ਉਹਨੂੰ ਪਿਆਰ ਦੇਣਗੇ, ਸਾਰੇ ਪਸੰਦ ਕਰਨਗੇ ਫਿਲਮ ਨੂੰ।
ਹੂੰ ਹੂੰ
ਸੋ ਇਹ ਜਰਨੀ ਦੇ ਵਿੱਚ, ਇਹ ਲਾਈਫ ਦੇ ਵਿੱਚ ਇਹ ਚੱਲਦਾ ਰਹਿੰਦਾ।
ਹੂੰ
ਇੱਦਾਂ ਕਦੀ ਨਹੀਂ ਹੈਗਾ ਕਿ ਤੁਸੀਂ ਪੂਰੇ ਫੁੱਲਫਿਲ ਹੋ ਗਏ, ਕਿ ਤੁਸੀਂ ਸਿਰਾ ਲਾ ਤਾ, ਤੁਸੀਂ ਸਟਰਗਲ ਕੀਤੀ ਅਤੇ ਇੱਥੇ ਪਹੁੰਚ ਗਏ ਅਤੇ ਹੁਣ ਅੱਗੇ, ਇੱਦਾਂ ਨਹੀਂ ਆ।
ਹਾਂਜੀ।
ਸੋ ਇਹ ਲਾਈਫ ਲੌਂਗ ਜਰਨੀ ਆ।
ਹੂੰ
ਜੇ ਤੁਸੀਂ ਇਸ ਲਾਈਨ ਦੇ ਵਿੱਚ ਆਉਂਦੇ ਆ, ਤੁਹਾਨੂੰ ਵੀ ਪਤਾ ਹੀ ਆ ਕਿ consistency, not in this line, ਕਿਸੇ ਵੀ ਲਾਈਨ ਦੇ ਵਿੱਚ ਕੰਸਿਸਟੈਂਸੀ ਬਹੁਤ ਇੰਪੋਰਟੈਂਟ ਹੁੰਦੀ। ਤੁਸੀਂ ਕੋਈ ਵੀ ਕੰਮ ਕਰਦੇ ਹੋ ਤਾਂ ਤੁਸੀਂ ਇੱਕ ਦੋ ਦਿਨ ਕਰਕੇ ਨਹੀਂ ਕਰ ਸਕਦੇ, ਤੁਹਾਨੂੰ ਲਾਈਫ ਟਾਈਮ ਕਰਨਾ ਪੈਂਦਾ।
ਹੂੰ ਹੂੰ
ਸੋ ਇਹ ਜਰਨੀ ਤਾਂ ਕੰਟੀਨਿਊਸਲੀ ਇੱਦਾਂ ਹੀ ਚੱਲਦੀ ਰਹੂਗੀ ਜੀ।
ਹੂੰ ਸੋਚ ਗਾਣੇ 'ਚ ਇੱਕ ਤੁਹਾਡਾ ਛੋਟਾ ਜਿਹਾ ਸੀਨ ਸੀ, ਹਨ?
ਹਾਂਜੀ ਹਾਂਜੀ, ਸ਼ੁਰੂ ਉੱਥੋਂ ਹੁੰਦਾ। ਹਾਂਜੀ
ਉਸ ਗਾਣੇ ਤੋਂ ਬਾਅਦ ਹੁਣ ਤੱਕ ਤੁਸੀਂ ਚਾਰ ਫਿਲਮਾਂ ਕਰ ਲਈਆਂ ਨੇ ਐਜ਼ ਅ ਲੀਡ।
ਹਾਂਜੀ ਹਾਂਜੀ।
ਹੁਣ ਮੰਨਦੇ ਹੋ ਆਪਣੇ ਆਪ ਨੂੰ ਐਕਟਰ?
ਐਕਟਰ ਦੀ ਡੈਫੀਨੇਸ਼ਨ ਨਹੀਂ ਪਤਾ ਮੈਨੂੰ ਕੀ ਹੁੰਦੀ ਆ, ਪਰ ਮੈਨੂੰ ਇੱਦਾਂ ਲੱਗਦਾ ਕਿ ਮੈਂ ਇਸ ਲਾਈਨ ਲਈ, ਇਸੇ ਕੰਮ ਲਈ ਬਣਿਆ ਅਤੇ ਮੈਂ ਇਹੀ ਕੰਮ ਕਰਨਾ ਆ।
ਹੂੰ
ਅਤੇ ਸੋਚ ਗਾਣਾ ਆਇਆ ਸੀ ਦੋ ਹਜ਼ਾਰ ਤੇਰ੍ਹਾਂ 'ਚ, ਹੈ ਨਾ, ਅਤੇ ਚਾਰ ਫਿਲਮਾਂ ਆਈਆਂ ਦੋ ਹਜ਼ਾਰ ਚੌਵੀ ਤੱਕ, ਸੋ ਗਿਆਰਾਂ ਸਾਲ ਲੱਗ ਗਏ ਆ, ਹੈ ਨਾ।
ਹੂੰ ਗਿਆਰਾਂ ਸਾਲ।
ਸੋ ਪਰ ਇੱਦਾਂ ਤੁਸੀਂ ਇੱਦਾਂ ਨਾ ਇੱਦਾਂ ਨਹੀਂ ਮੈਂ ਕਹਿ ਸਕਦਾ ਕਿ ਹਾਂ ਹੁਣ ਮੈਂ ਮੰਨ ਗਿਆ ਆਪਦੇ ਆਪ ਨੂੰ।
ਹੂੰ
ਐਕਟਿੰਗ, ਇੱਕ ਐਕਟਰ ਜਿਹੜਾ, ਐਕਟਰ ਦੀ ਲਾਈਫ ਜਿਹੜੀ ਆ ਉਹ ਬਹੁਤ ਹੀ ਹੋਰ ਤਰ੍ਹਾਂ ਦੀ ਆ।
ਹੂੰ
ਮੈਂ ਇਹ ਨਹੀਂ ਚਾਹੁੰਦਾ ਕਿ ਮੈਨੂੰ ਇਹ ਕਹਿਣ ਬਹੁਤ ਵਧੀਆ ਐਕਟਰ ਆ ਅਤੇ ਫਿਲਮ ਕੋਈ ਨਾ ਦੇਖਣ ਜਾਏ।
ਹੂੰ
ਮੈਂ ਚਾਹੁੰਦਾ ਤੁਸੀਂ ਮੇਰੀਆਂ ਫਿਲਮਾਂ ਇੰਨੀਆਂ ਦੇਖੋ, ਤੁਸੀਂ ਇੰਨਾ ਰਿਲੇਟ ਕਰੋ ਉਹਦੇ ਨਾਲ, ਇੰਨਾ ਉਹਨੂੰ ਇੰਜੋਏ ਕਰੋ, ਫਿਰ ਮੈਂ ਕਾਮਯਾਬ ਆਪਣੇ ਆਪ ਨੂੰ ਅਤੇ ਉਸ ਚੀਜ਼ ਨੂੰ ਲੈ ਕੇ ਚੱਲਦਾ ਕਿ ਹਾਂ ਇਹ ਇਹ ਐਕਟਰ ਦਾ ਡਰੀਮ ਹੁੰਦਾ।
ਹੂੰ ਹੂੰ ਬਿਲਕੁਲ। ਅੱਛਾ, ਅ, ਦੀਪ ਸਹਿਗਲ, ਤੁਹਾਡੇ ਕੋਲੋਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਇਸ ਇੰਡਸਟਰੀ ਦੇ ਵਿੱਚ ਤੁਹਾਡਾ ਬਾਂਹ ਫੜਨ ਵਾਲਾ ਕੌਣ ਸੀ, ਜਿਹਨੂੰ ਤੁਸੀਂ ਆਪਣਾ ਗੋਡਫਾਦਰ ਮੰਨਦੇ ਹੋ?
ਇੰਡਸਟਰੀ 'ਚ ਤਾਂ ਮੈਨੂੰ ਪਤਾ ਨਹੀਂ ਹੈ, ਪਰ ਹਾਂਜੀ, ਥਿਨ ਮੋਸ਼ਨ ਪਿਕਚਰਸ ਨੇ ਮੇਰੇ 'ਤੇ ਬਿਲੀਵ ਕੀਤਾ। ਉਹਨਾਂ ਨੇ ਮੈਨੂੰ ਐਜ਼ ਐਨ ਲੀਡ ਇਸ ਮੂਵੀ ਦੇ ਵਿੱਚ ਕਾਸਟ ਕੀਤਾ। ਸੋ ਮੇਰੇ ਲਈ ਉਹ ਬਹੁਤ ਵੱਡੀ ਗੱਲ ਹੈ, ਬਹੁਤ ਹੀ ਜ਼ਿਆਦਾ ਮਾਣ ਵਾਲੀ ਵੀ ਗੱਲ ਹੈ ਕਿ ਮੈਂ ਐਡੇ ਵੱਡੇ ਪ੍ਰੋਡਕਸ਼ਨ ਹਾਊਸ ਦੇ ਅੰਡਰ ਔਰ ਇਸ ਮੂਵੀ ਦਾ ਹਿੱਸਾ ਬਣ ਰਹੀ ਹਾਂ। ਸੋ ਕਿਤੇ ਨਾ ਕਿਤੇ ਮੇਰੀ ਸ਼ਾਇਦ ਇਹ ਲਾ ਲਓ ਅਰਦਾਸਾਂ ਦਾ ਨਤੀਜਾ ਅਤੇ ਪਰਮਾਤਮਾ ਨੇ ਮੈਨੂੰ ਇਹ ਚੀਜ਼ ਦਿੱਤੀ ਅਤੇ ਮੇਰੇ ਕੋ ਐਕਟਰ, ਮੈਂ ਜਿਨ੍ਹਾਂ ਦੇ ਨਾਲ ਕੰਮ ਕੀਤਾ, ਸਕਰੀਨ ਸ਼ੇਅਰ ਕੀਤੀ, Jayy Randhawa, ਮਨੀਸ਼ ਸਰ ਨੇ ਇਸ ਮੂਵੀ ਦੇ ਜਿਹੜੇ ਡਾਇਰੈਕਟਰ ਨੇ, ਇਸ ਮੂਵੀ ਦੇ ਜਿਹੜੇ ਸਕਰੀਨ ਰਾਈਟਰ ਜਿਨ੍ਹਾਂ ਨੇ ਡਾਇਲੋਗਸ ਲਿਖੇ ਨੇ, ਅਮਰਜੀਤ ਸਰ। ਸੋ ਇਹ ਇੰਨੀ ਵੱਡੀ ਟੀਮ ਦੇ ਅੰਡਰ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਮੈਨੂੰ ਐਂ ਲੱਗਦਾ ਹੈ ਕਿ ਇਹ ਕਿਸੇ ਵੀ ਬਲੈਸਿੰਗਸ ਤੋਂ ਘੱਟ ਨਹੀਂ ਹੈ, ਕਿਉਂਕਿ ਸਾਰੇ ਆਪਦੇ ਆਪਦੇ ਵਿੱਚ ਬਹੁਤ ਹੀ ਮਾਹਿਰ ਨੇ ਆਪਣੇ ਕੰਮ ਦੇ ਵਿੱਚ ਅਤੇ ਇਸ ਪ੍ਰੋਜੈਕਟ ਦਾ ਹਿੱਸਾ ਬਣਨਾ ਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ। So I am lucky and I am blessed ਕਿ ਮੈਂ ਇਸ ਜਰਨੀ, ਇਸ ਮੂਵੀ ਦਾ ਪਾਰਟ ਬਣੀ ਹਾਂ ਜੀ।
ਸੋ ਮੈਂ ਦੇਖਿਆ ਕਿ ਨਿਊ ਕਮਰਸ ਨੂੰ ਨਾ ਇਹ ਇੰਡਸਟਰੀ ਛੇਤੀ ਐਕਸੈਪਟ ਨਹੀਂ ਕਰਦੀ ਹੈ।
ਹੂੰ
ਸੋ ਤੁਹਾਡੇ ਨਾਲ ਕੁਝ ਇਹੋ ਜਿਹਾ ਐਕਸਪੀਰੀਅੰਸ ਰਿਹਾ ਹੁਣ ਤੱਕ ਕੁਝ?
ਨਹੀਂ ਨਹੀਂ ਤੇ ਇੰਡਸਟਰੀ ਨਾ ਕਰੇ ਨਿਊ ਕਮਰਸ ਨੂੰ ਐਕਸੈਪਟ, ਉਹ ਤੋਂ ਕੀ ਲੈਣਾ ਆਪਾਂ? ਤੁਸੀਂ ਲੋਕ ਐਕਸੈਪਟ ਕਰਨੇ ਚਾਹੀਦੇ ਆ, ਹਨਾ, ਤੁਹਾਨੂੰ ਲੋਕ ਪਸੰਦ ਕਰਨੇ ਚਾਹੀਦੇ ਆ।
ਯਾ ਹਮ
ਸੋ ਜਿੱਥੇ ਜਦੋਂ ਤੁਸੀਂ ਪਰਮਾਤਮਾ ਨੂੰ ਤੋਂ ਲੋਕਾਂ ਨੂੰ ਅੱਗੇ ਰੱਖਦੇ ਹੋ, ਫਿਰ ਤੁਹਾਨੂੰ ਕੋਈ ਮੈਟਰ ਨਹੀਂ ਆ।
ਹਮ
ਜਦੋਂ ਆਪਾਂ ਲੋਕਾਂ ਤੋਂ ਤੇ ਪਰਮਾਤਮਾ ਤੋਂ ਉੱਤੇ ਕੋਈ ਹੋਰ ਬੰਦਾ ਰੱਖ ਦਿੰਦੇ ਆ, ਫਿਰ ਜਿਹੜੀ ਤੁਸੀਂ ਗੱਲ ਕਹੀ ਆ, ਫਿਰ ਉਹ ਆ ਜਾਂਦੀ ਆ।
ਹਮ
ਸੋ ਤੁਸੀਂ ਕੰਮ ਵਧੀਆ ਕਰੋ, ਲੋਕ ਤੁਹਾਨੂੰ ਪਸੰਦ ਕਰਨ, ਤਾਂ ਇੰਡਸਟਰੀ ਤਾਂ ਲੱਭਦੀ ਆ ਕਿ ਸਾਨੂੰ ਬੰਦੇ ਮਿਲਣ ਜਿਹੜੇ ਵਧੀਆ ਕੰਮ ਕਰਦੇ ਹੋਣ।
ਹਮ
ਪਰ ਉੱਥੇ ਹੁਣ ਜਦੋਂ ਬੰਦਾ ਹੀ ਕੋਈ ਵਧੀਆ ਨਹੀਂ ਮਿਲਦਾ, ਤਾਂ ਉਹਦੇ ਵਿੱਚ ਫਿਰ ਆਪਾਂ ਉਹਨੂੰ ਦੂਸਰੇ ਤਰੀਕੇ ਨਾਲ ਲੈ ਲੈਂਦੇ ਆ ਕਿ ਇੰਡਸਟਰੀ ਨਹੀਂ ਐਕਸੈਪਟ ਕਰਦੀ।
ਯਾ
ਬੇਸਿਕ ਲੋਕ ਤੁਹਾਡਾ ਕੰਮ ਪਸੰਦ ਕਰਨਾ ਚਾਹੀਦਾ। ਤੁਸੀਂ ਮਿਹਨਤ ਕਰੋ ਆਪਣੀ ਆਡੀਅੰਸ ਲਈ ਕਿ ਉਹ ਸਾਨੂੰ ਪਸੰਦ ਕਰਨ।
ਹਮ Very nice. ਅੱਛਾ, ਇੰਡਸਟਰੀ ਦਾ ਇੱਕ ਇਹੋ ਜਿਹਾ ਸੱਚ, ਟਰੂਥ, ਜਿਹੜਾ ਤੁਸੀਂ ਐਜ਼ ਅ ਐਕਟਰ ਐਕਸੈਪਟ ਕਰ ਲਿਆ ਹੈ ਕਿ ਇੱਧ- ਇੱਥੇ ਇੱਦਾਂ ਹੀ ਹੁੰਦਾ ਹੈ।
ਮੈਂ
ਤੁਸੀਂ ਦੱਸੋਗੇ ਪਹਿਲਾਂ?
ਦੋਵੇਂ ਦੱਸ ਦਿਓ।
ਅੱਛਾ,
ਪਹਿਲਾਂ ਤੁਸੀਂ ਦੱਸੋ, ਫਿਰ ਮੈਂ ਦੱਸਦੀ ਹਾਂ। ਹੂੰ
ਇੱਥੇ ਇੱਦਾਂ ਹੀ ਹੁੰਦਾ, ਇੱਥੇ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ ਨੇ ਤੇ ਇੱਦਾਂ ਹੀ ਰਹਿਣਗੀਆਂ, ਇਹ ਤਾਂ ਹੁੰਦੀਆਂ ਹੀ ਰਹਿਣਗੀਆਂ।
ਯਾ
ਇਹ ਬਿਜ਼ਨਸ ਦਾ ਰੂਲ ਆ ਇੱਕ।
ਹੂੰ
ਦੂਜਾ ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਕਿਸੇ ਵੀ ਕੋਈ ਤੁਹਾਨੂੰ ਮਾੜਾ ਕਵੇ, ਕੋਈ ਤੁਹਾਨੂੰ ਚੰਗਾ ਕਵੇ, ਤੁਹਾਡੇ 'ਤੇ ਉਹਦਾ ਅਸਰ ਨਹੀਂ ਹੋਣਾ ਚਾਹੀਦਾ ਇੰਡਸਟਰੀ 'ਚੋਂ।
ਹੂੰ
ਤੁਹਾਡਾ ਤੁਹਾਡੇ ਨਾਲ, ਤੁਹਾਡੇ ਆਡੀਅੰਸ ਨਾਲ ਰਿਲੇਸ਼ਨ, ਤੁਹਾਡੇ ਕੰਮ ਨਾਲ ਰਿਲੇਸ਼ਨ ਗੁੱਡ ਰਹਿਣਾ ਚਾਹੀਦਾ। ਤੁਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰੋ, ਬਸ ਇਹ ਸਭ ਤੋਂ ਇੰਪੋਰਟੈਂਟ ਗੱਲ ਆ।
ਯਾ ਠੀਕ ਹੈ।
ਹੂੰ ਮੇਰਾ ਮੇਰਾ ਇਹੀ ਹੈ ਕਿ ਮੈਂ ਇੱਥੇ ਕੋਈ ਵੀ ਕਿਸੇ ਦੇ ਬਾਰੇ ਕੁਝ ਵੀ ਕਹਿ ਰਿਹਾ, ਮੈਂ ਪਹਿਲੀ ਗੱਲ ਤਾਂ ਮੈਂ ਬਿਲੀਵ ਹੀ ਨਹੀਂ ਕਰਦੀ ਜਿੰਨੀ ਚਿਰ ਮੈਂ ਆਪ ਅੱਖੀਂ ਨਾ ਦੇਖ ਲਾਂ ਜਾਂ ਮੈਂ ਉਸ ਚੀਜ਼ ਨਾਲ ਕਰ ਲਾਂ। ਅਤੇ ਦੂਜਾ ਸਾਡੀ ਇੰਡਸਟਰੀ ਦੇ ਵਿੱਚ ਇਹ ਹੈ ਕਿ ਸਾਰਿਆਂ ਨੂੰ ਨਾ ਵੱਡੀਆਂ ਵੱਡੀਆਂ ਗੱਲਾਂ ਕਰਕੇ ਜਾਂ ਗੱਲਾਂ ਨੂੰ ਵਧਾ ਚੜ੍ਹਾ ਕੇ ਗੱਲਾਂ ਕਰਨ ਦਾ ਬੜਾ ਮਜ਼ਾ ਆਉਂਦਾ, ਅਤੇ ਉਹ ਸਾਰੀਆਂ ਨਾ ਟੈਂਪਰੇਰੀ ਹੈ। ਕੋਈ ਵੀ ਕਿਸੇ ਦੇ ਬਾਰੇ, ਸਾਰੇ ਜੋ ਕਿਸੇ ਦੇ ਬਾਰੇ ਮਾੜਾ ਚੰਗਾ ਵੀ ਕਹਿੰਦੇ ਨੇ, ਫਿਰ ਵੀ ਉਹਨਾਂ ਨਾਲ ਹੀ ਕੰਮ ਕਰਦੇ ਨੇ। ਸੋ ਇਹ ਸਾਰਾ ਕੁਛ ਬਿਜ਼ਨਸ ਹੈ ਅਤੇ ਉਹ ਮੰਨ ਲਿਆ ਹੋਇਆ ਕਿ ਜੇ ਕੋਈ ਵੀ ਕੁਛ ਕਹਿ ਵੀ ਰਿਹਾ ਤੁਹਾਡੇ ਬਾਰੇ ਜਾਂ ਮਾੜਾ ਕਹਿ ਰਿਹਾ, ਚੰਗਾ ਕਹਿ ਰਿਹਾ, ਤਾਂ ਉਸ ਚੀਜ਼ ਨੂੰ ਕਦੀ ਵੀ ਮੈਂ ਆਪਦੇ ਉੱਤੇ ਲੈਂਦੀ ਨਹੀਂ, ਤਾਂ ਉਸ ਚੀਜ਼ ਨੂੰ ਐਕਸੈਪਟ ਹੀ ਕਰ ਲਿਆ ਕਿ ਚੰਗਾ ਮਾੜਾ ਕੋਈ ਅਸਰ ਹੀ ਨਹੀਂ ਕਰਦਾ ਇਸ ਚੀਜ਼ ਦੇ ਉੱਤੇ।
Very ਹੁਣ ਫਿਲਮ ਬਾਰੇ ਥੋੜਾ ਗੱਲ ਕਰ ਲੈਂਦੇ ਹਾਂ। ਜੇ ਜੱਟ ਵਿਗੜ ਗਿਆ, ਜੈ ਰੰਧਾਵਾ ਕੀ ਨਵਾਂ ਲੈ ਕੇ ਆ ਰਹੇ ਹੋ? ਹੁਣ ਤਾਂ ਦਰਸ਼ਕਾਂ ਨੂੰ ਉਮੀਦਾਂ ਹੋਰ ਵੀ ਜ਼ਿਆਦਾ ਵੱਧ ਗਈਆਂ ਨੇ ਤੁਹਾਡੇ ਕੋਲੋਂ।
ਮੈਨੂੰ ਬੜਾ ਔਖਾ ਲੱਗਦਾ ਇੱਦਾਂ ਬੋਲ ਕੇ ਦੱਸਣਾ, ਮੈਨੂੰ ਆ ਕਿ ਦੇਖ ਕੇ ਤੁਹਾਨੂੰ ਰੀਅਲਾਈਜ਼ ਹੋਣਾ ਚਾਹੀਦਾ ਕਿ ਇਹ ਨਵਾਂ ਆ, ਪਰ ਜਿਹੜਾ ਰਿਸ਼ਤਾ ਆ ਫਿਲਮ ਦੇ ਵਿੱਚ, ਜਿਹੜੀਆਂ ਚੀਜ਼ਾਂ ਦੀ ਇੰਪੋਰਟੈਂਸ ਆ ਫਿਲਮ 'ਚ, ਉਹ ਪਹਿਲਾਂ ਪੰਜਾਬੀ ਫਿਲਮਾਂ 'ਚ ਨਹੀਂ ਆਈ।
ਯਾ।
ਮੈਂ ਛੋਟੀ ਲਾਈਨ 'ਚ ਗੱਲ ਕਹਿ ਦਿੰਦਾ ਕਿ ਇੱਦਾਂ ਦੀ ਕਹਾਣੀ ਹੈ ਜਿਹੜੀ ਅੱਜ ਤੱਕ, ਮਤਲਬ ਜਦੋਂ ਦਾ ਸਿਨੇਮਾ ਬਣਿਆ ਉਦੋਂ ਤੋਂ ਇਸ ਟੌਪਿਕ ਦੇ ਉੱਤੇ ਕਹਾਣੀ ਨਹੀਂ ਬਣੀ।
ਬਟ ਮੈਂ ਦੇਖਿਆ ਕਿ ਤੁਹਾਡੇ ਜਿੰਨੇ ਵੀ ਫਿਲਮ ਦੇ ਆਈਡੀਆਜ਼ ਹੁੰਦੇ ਨੇ, ਉਹ ਬਹੁਤ ਜ਼ਿਆਦਾ ਕ੍ਰੀਏਟਿਵ ਹੁੰਦੇ ਨੇ। ਐਜ਼ ਵੈਲ ਅਗਰ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਹੋ ਉਹਨਾਂ ਫਿਲਮਸ ਦੇ ਲਈ, ਹੈ ਨਾ? ਤਾਂ ਤੁਹਾਡੀ ਕਿੰਨੀ ਕੁ ਤਿਆਰੀ ਰਹਿੰਦੀ ਉਹਨਾਂ ਫਿਲਮਸ ਦੇ ਲਈ ਅਤੇ ਸਹਿਯੋਗ ਅਗਰ ਮੈਂ ਕਹਾਂ ਕਿ ਕਿੰਨਾ ਕੁ ਰਹਿੰਦਾ ਤੁਹਾਡਾ?
ਟੀਮ ਵਰਕ ਹੁੰਦਾ ਉਹ, ਜਿੱਦਾਂ ਥੋੜ੍ਹਾ ਥੋੜ੍ਹਾ ਜਿਹਾ ਭਾਰ ਚੱਕ ਲਈਦਾ ਸਾਰਿਆਂ ਦਾ, ਕਿਉਂਕਿ ਇਕੱਲਾ ਜੇ ਤੁਸੀਂ ਇਕੱਲਾ ਆਪਦਾ ਕੰਮ ਕਰਕੇ ਘਰ ਚੱਲ ਜਾਂਦੇ, ਫਿਰ ਤੁਸੀਂ ਕੱਲ੍ਹ ਨੂੰ ਕਿਸ ਕਿਸੇ ਨੂੰ ਜ਼ਿੰਮੇਦਾਰ ਨਹੀਂ ਠਹਿਰਾ ਸਕਦੇ, ਕਿਉਂਕਿ ਤੁਹਾਡਾ ਵੀ ਉਨਾ ਹੀ ਕਸੂਰ ਹੈ ਜੇ ਕਿਸੇ ਦੂਜੇ ਬੰਦੇ ਨੇ ਗਲਤੀ ਕੀਤੀ, ਕਿਉਂਕਿ ਤੁਸੀਂ ਆਪ ਵੀ ਦੇਖ ਸਕਦੇ ਸੀ।
ਯਾ। ਹਾਂ। ਯਾ।
ਸੋ ਇਹ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਸਾਡੇ ਕੋਲ ਟੀਮ ਆ, ਸਾਡੇ ਕੋਲ ਟੀਮ ਨਾਲ ਟੀਮ ਦੇ ਵਿੱਚ ਸਾਰੇ ਬੰਦੇ ਵਧੀਆ ਨੇ, ਸਾਰੇ ਬੰਦੇ ਆਪਦਾ ਆਪਦਾ ਕੰਮ ਕਰਦੇ ਨੇ।
ਹੂੰ
ਸੋ ਇਹ ਵਧੀਆ ਅਤੇ ਚੰਗੀ ਗੱਲ ਆ।
ਹੂੰ ਓਕੇ, ਸੋ ਉਹਨਾਂ ਦੇ ਨਾਲ ਐਨਰਜੀ ਮੈਚ ਕਰਨਾ, ਹੈ ਨਾ, ਉਹਨਾਂ ਦੇ ਨਾਲ ਕੰਮ ਕਰਨਾ, ਦੀਪ ਸਹਿਗਲ ਜੀ, ਤੁਹਾਡੇ ਲਈ ਕਿੰਨਾ ਕੁ ਟਫ ਸੀ?
ਮੇਰੇ ਲਈ ਮੈਨੂੰ ਸੱਚੀ ਮੈਨੂੰ ਨਾ ਆਪਦਾ ਵਰਜਨ ਹੀ ਲੱਗਦੇ ਆ, ਜਾਂ ਮੈਨੂੰ ਐਂ ਲੱਗਦਾ ਕਿ ਮੈਂ ਇਹਨਾਂ ਦਾ ਵਰਜਨ ਆ।
ਓਕੇ।
ਮਤਲਬ ਜੇ ਤੁਸੀਂ ਕਹਿ ਲਓ ਕਿ ਬਸ ਇਹ ਮੇਲ ਨੇ ਤੇ ਮੈਂ ਫੀਮੇਲ ਆ, ਬਾਕੀ ਮੈਨੂੰ ਐਂ ਲੱਗਦਾ ਕਿ ਸਿਮਿਲਰ ਐਨਰਜੀ ਹੈ ਤੇ ਜਿੱਦਾਂ ਇਹ ਸੋਚਦੇ ਨੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿੱਦਾਂ ਮੈਂ ਸੋਚਦੀ ਹਾਂ ਉੱਦਾਂ ਹੀ ਇਹ ਸੋਚਦੇ ਨੇ, ਔਰ ਇੱਦਾਂ ਦੀ ਸੋਚ ਰੱਖਣ ਵਾਲੇ ਵੀ ਲੋਕ ਹੈਗੇ ਨੇ।
ਹਾਂ।
ਜੋ ਜਿਵੇਂ ਇੱਕ ਇੰਟਰਵਿਊ 'ਚ ਪਹਿਲਾਂ ਵੀ ਕਿਸੇ ਨੇ ਸਵਾਲ ਪੁੱਛਿਆ ਸੀ ਕਿ ਤੁਸੀਂ ਜਿੰਨੇ ਵੀ ਤੁਹਾਡੀ ਮੂਵੀਜ਼ ਦੇ ਵਿੱਚ ਹੈਗੇ ਨੇ ਸਾਰੇ ਨਵੇਂ ਹੀ ਨੇ, ਤੇ ਤੁਸੀਂ ਨਹੀਂ ਇੱਦਾਂ ਸੋਚਦੇ ਕਿ ਕਰਨਾ ਚਾਹੀਦਾ ਜਾਂ ਨਹੀਂ ਸੋਚਣਾ ਚਾਹੀਦਾ, ਪਰ ਐਕਚੁਅਲ ਦੇ ਵਿੱਚ ਜੋ ਇਹਨਾਂ ਨੇ ਜਵਾਬ ਦਿੱਤਾ ਸੀ ਉਹ ਐਕਚੁਅਲ ਦੇ ਵਿੱਚ ਫੀਲ ਵੀ ਹੁੰਦਾ ਕਿ ਇਹ ਸੱਚੀ ਇਹਨਾਂ ਸਾਰੀਆਂ ਚੀਜ਼ਾਂ 'ਤੇ ਬਿਲੀਵ ਨਹੀਂ ਕਰਦੇ।
ਹੂੰ ਹੂੰ।
ਕੰਮ ਤੁਹਾਡਾ ਸਹੀ ਹੋਣਾ ਚਾਹੀਦਾ, ਤੁਸੀਂ ਮਿਹਨਤੀ ਹੋਣੇ ਚਾਹੀਦੇ ਹੋ, ਬਸ ਉਹੀ ਚੀਜ਼ਾਂ ਮੈਟਰ ਕਰਦੀਆਂ ਨੇ।